ਆਪਾਂ ਇੱਕ ਜਕਾਰਾ ਲਾਵਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਏ ਤਾਰਾ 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 ਤੇ ਤਾਰਾ, ਓਏ ਤਾਰਾ ਤੇ
ਤਾੜੀਆਂ, ਲਲਕਾਰੇ, ਰੌਲਾ ਲੱਪਾ, ਰੌਲਾ ਲੱਪਾ। ਉਹ ਲੋਈਆਂ ਘੁਮਾ ਦਿਆ ਕਰੋ, ਉਹ ਤਾੜੀਆਂ ਮਾਰ ਦਿਆ ਕਰੋ, ਉਹ ਰੌਲਾ ਲੱਪਾ ਪਾ ਦਿਆ ਕਰੋ। ਆਓ।
ਹੱਲਾ ਗੁੱਲਾ, ਹੱਲਾ ਗੁੱਲਾ ਰੱਖੀ ਦਾ ਕਰਾ ਕੇ ਬਦਲੋ ਆ ਕੰਮ ਕਾਰ ਦੱਸ ਤੇਰਾ ਕੀ ਅੱਜ ਭਰਾ।
ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ।
ਤੇ ਮਾਰੋ ਤਾੜੀਆਂ ਜਿਹੜੇ ਪਾਸੇ ਵੀ ਤੁਹਾਡਾ ਯਾਰ ਆਉਂਦਾ ਆ ਚਮਕੌਰ ਸਾਹਿਬ ਵਾਲਾ। ਆ ਝੋਟਾ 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 ਏ ਆ ਬੱਲੇ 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 ਬੱਲੇ।
ਓ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵੇਖ ਨਜ਼ਾਰਾ, ਵੇਖ ਨਜ਼ਾਰਾ, ਉੜਦੀਆਂ ਧੂੜਾਂ ਦਾ ਵੇਖ ਨਜ਼ਾਰਾ।
ਬੱਲੇ ਬੱਲੇ ਆ ਬੱਲੇ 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 ਬੱਲੇ, ਤਾੜੀਆਂ ਮਾਰੋ, ਤਾੜੀਆਂ, ਤਾੜੀਆਂ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਤਾੜੀਆਂ ਵੀ ਮਾਰੋ, ਤਾੜੇ ਵੀ ਮਾਰੋ।
ਓਏ ਸਾਡੇ ਕਹਿੰਦੇ ਨਹੀਂ, ਆਪੇ ਹੀ ਮਾਰੋ, ਸਾਡੇ ਕਹਿੰਦੇ ਨਹੀਂ, ਓਏ ਆਪੇ ਹੀ ਮਾਰੋ। ਆ ਨਜ਼ਾਰਾ ਵੱਜ ਗਿਆ ਅੱਠ ਠੱਠਾ ਸਾਹਿਬ ਦੀ ਧਰਤੀ ਤੇ, ਇਕੱਠ ਹੋ ਗਿਆ ਵੱਡਾ, ਓਏ ਇਕੱਠ ਹੋ ਗਿਆ ਵੱਡਾ ਠੱਠਾ ਸਾਹਿਬ ਦੀ ਧਰਤੀ ਤੇ ਇਕੱਠ। ਓਏ ਸੋਹਣਾ।
ਸਤਿ ਸ੍ਰੀ ਅਕਾਲ।
ਏ ਆ ਚੱਕ, ਆ ਚੱਕ, ਆ ਚੱਕ,
ਆ ਚੱਕ, ਆਓ ਚੱਕ, ਆਓ ਚੱਕ, ਆਓ ਚੱਕ ਤੇ ਇੱਥੇ ਰੱਖ।
ਓਏ ਬੱਸ ਕਰ ਜਾ, ਬੱਸ ਕਰ ਜਾ, ਬੱਸ ਕਰ ਜਾ, ਬੱਸ ਕਰ ਜਾ।
ਦਰਸ਼ਕ ਵੀਰੋ, ਜੇ ਸਵਾਦ ਆਇਆ ਇੱਕ ਵਾਰੀ ਜ਼ੋਰਦਾਰ ਹੁੱਲਾ ਗੁੱਲਾ।
ਆ ਜਿਹੜਾ ਰਿਜ਼ਲਟ ਦਈਏ ਫਿਰ।
ਬਾਈ ਜੀ, ਟਾਈਮ ਬੋਲਿਆ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ। ਇੱਕ ਮਿੰਟ ਸਤਵੰਜਾ ਸਕਿੰਟ ਤੇ ਅਠਾਈ ਮਾਈਕਰੋ ਤਾਰਾ ਵੱਡਾ।
ਓਏ ਇੱਕ ਮਿੰਟ ਜੀ, ਸਾਰਾ ਕੁਝ ਹੋ ਗਿਆ ਓਏ।
ਕਿਆ ਬਾਤ।